ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਜੋ ਲੜੀਵਾਰ ਵਿਆਖਿਆ ਚੱਲ ਰਹੀ ਹੈ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਇਸ ਤੋਂ ਪਹਿਲਾਂ ਆਪਾਂ ਨੌਵੀਂ ਅਸ਼ਟਪਦੀ ਦੇ ਦੋ ਪਦਾਂ ਦੀ ਵਿਚਾਰ ਕਰ ਚੁੱਕੇ ਹਾਂ, ਜਿਹਦੇ ਵਿੱਚ ਗੁਰੂ ਸਾਹਿਬ ਜੀ ਨੇ ਪ੍ਰਮਾਤਮਾ ਦਾ ਨਾਮ ਜਪਣ ਵਾਲੇ, ਪ੍ਰਮਾਤਮਾ ਦੀ ਬੰਦਗੀ ਕਰਨ ਵਾਲੇ ਉਸ ਮਨੁੱਖਾਂ ਦੀ ਗੱਲ ਕੀਤੀ ਹੈ ਜਿਹੜੇ ਨਿਰਲੇਪ ਬਿਰਤੀ ਵਿੱਚ ਜਿਉਣ ਲੱਗ ਗਏ ਜੀ। ਕੇਵਲ ਤੇ ਕੇਵਲ ਇੱਕ ਪ੍ਰਮਾਤਮਾ ਦੀ ਬੰਦਗੀ ਦੇ ਵਿੱਚ ਲੀਨ ਰਹਿੰਦੇ ਹੈ। ਇੱਕ ਪ੍ਰਮਾਤਮਾ ਉੱਤੇ ਟੇਕ ਹੈ, ਇੱਕ ਪ੍ਰਮਾਤਮਾ ਉੱਤੇ ਹੀ ਭਰੋਸਾ ਹੈ। ਉਹਨਾਂ ਦੀ ਬਿਰਤੀ ਇਹ ਬਣ ਚੁੱਕੀ ਹੈ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕਉ ਏਕੈ ਭਗਵਾਨ। ਇਹ ਬਿਰਤੀ ਬਣ ਚੁੱਕੀ ਹੈ ਵੀ ਪ੍ਰਮਾਤਮਾ ਜੋ ਤੂੰ ਦਿੰਦਾ ਇਹ ਵੀ ਤੇਰੀ ਮਰਜ਼ੀ ਹੈ, ਜੋ ਤੂੰ ਲੈ ਕੇ ਜਾਣਾ ਇਹ ਵੀ ਤੇਰੀ ਮਰਜ਼ੀ ਹੈ। ਬਾਬਾ ਕਬੀਰ ਜੀ ਵੀ ਕਹਿੰਦੇ ਆ ਨਾ, ਕਹਿੰਦੇ ਜਿਸ ਕੀ ਬਸਤ ਸੋਈ ਲੈ ਜਾਈਗੈ, ਰੋਸ ਕਿਸੈ ਸੋ ਕੀਜੈ। ਕਹਿੰਦੇ ਵੀ ਪ੍ਰਮਾਤਮਾ ਨੇ ਸਾਨੂੰ ਦਾਤਾਂ ਦਿੱਤੀਆਂ, ਉਹ ਦਾਤਾਂ ਦੇ ਵੀ ਸਕਦਾ ਤੇ ਦਾਤਾਂ ਲਿਜਾ ਵੀ ਸਕਦਾ ਹੈ। ਜਿਸ ਕੀ ਬਸਤ ਸੋਈ ਲੈ ਜਾਏਗਾ, ਰੋਸ ਕਿਸੈ ਸੋ ਕੀਜੈ। ਕਹਿੰਦੇ ਵੀ ਰੋਸ ਕਿਹਦੇ ਨਾਲ ਕਰਕੇ ਵਿਖਾਏਗਾ ਤੂੰ, ਤੇਰਾ ਤਾਂ ਹੈ ਹੀ ਨਹੀਂ ਸੀਗਾ, ਨਾ ਤਨ ਤੇਰਾ ਹੈ, ਆਹ ਜਿਹੜਾ ਸਰੀਰ ਤੈਨੂੰ ਮਿਲਿਆ ਇਹ ਵੀ ਤੇਰਾ ਨਹੀਂ, ਇਹ ਵੀ ਬੇਗਾਨਾ ਹੈ, ਕੁਝ ਸਮੇਂ ਲਈ ਮਿਲਿਆ ਮਣਾ ਮਿਲਿਆ, ਕਾਹਦਾ ਮਾਣ ਕਰ ਲੇਗਾ ਤੂੰ। ਪਰਿਵਾਰ ਮਿਲਿਆ ਤੈਨੂੰ, ਗੁਰੂ ਜੀ ਕਹਿੰਦੇ ਇਹ ਵੀ ਕੁਝ ਸਮੇਂ ਲਈ ਮਿਲਿਆ। ਮਿਥਿਆ ਤਨ ਧਨ ਕੁਟੰਬ ਸਬਾਇਆ, ਝੂਠ ਹੈ ਗੁਰੂ ਜੀ ਕਹਿੰਦੇ ਮਣਾ, ਇਹ ਤਾਂ ਕੁਝ ਸਮੇਂ ਲਈ ਹੈ, ਤੇਰਾ ਤੇਰਾ ਸਰੀਰ, ਤੇਰਾ ਪਰਿਵਾਰ, ਤੇਰਾ ਧਨ ਕੁਝ ਸਮੇਂ ਲਈ ਹੈ, ਇਹਦਾ ਜਾਂਦਾ ਵੀ ਪਤਾ ਨਹੀਂ ਲੱਗਣਾ ਕਿਹੜੇ ਵੇਲੇ ਉੱਠ ਗਿਆ ਜਾਂਦਾ। ਸੋ ਗੁਰੂ ਜੀ ਕਹਿੰਦੇ ਪਰਮਾਤਮਾ ਦਾ ਨਾਮ ਜਪਣ ਵਾਲੇ ਫਿਰ ਉਹਦੇ ਰੰਗਾਂ ਵਿੱਚ ਰਹਿਣ ਲੱਗ ਜਾਂਦੇ ਆ ਜੀ। ਆਓ ਜੀ, ਹੁਣ ਆਪਾਂ ਪਹਿਲਾਂ ਪਾਠ ਕਰ ਲਈਏ, ਤੀਜੇ ਪਦ ਦੀ ਆਪਾਂ ਵਿਚਾਰ ਸ਼ੁਰੂ ਕਰਨੀ ਹੈ ਨੌਵੀਂ ਅਸ਼ਟਪਦੀ ਦੇ। ਭਗਉਤੀ ਭਗਵੰਤ ਭਗਤ ਕਾ ਰੰਗ, ਸਗਲ ਤਿਆਗੈ ਦੁਸ਼ਟ ਕਾ ਸੰਗ, ਮਨ ਤੇ ਬਿਨਸੈ ਸਗਲਾ ਭਰਮ। ਕਰ ਪੂਜੈ ਸਗਲ ਪਾਰ ਬ੍ਰਹਮ, ਸਾਧ ਸੰਗ ਪਾਪਾਂ ਮਲ ਖੋਵੈ। ਤਿਸ ਭਗਉਤੀ ਕੀ ਮਤ ਉਤਮ ਹੋਵੈ। ਭਗਵੰਤ ਕੀ ਟਹਿਲ ਕਰੈ ਨਿਤ ਨੀਤ, ਮਨ ਤਨ ਅਰਪੈ ਬਿਸਨ ਪਰੀਤ। ਹਰ ਕੇ ਚਰਨ ਹਿਰਦੈ ਵਸਾਵੈ, ਨਾਨਕ ਐਸਾ ਭਗਉਤੀ ਭਗਵੰਤ ਕੋ ਪਾਵੈ। ਸੋ ਗੁਰੂ ਜੀ ਕਹਿੰਦੇ ਭਾਈ ਜਿਹੜਾ ਹੁਣ ਭਗਤੀ ਦੇ ਵਿੱਚ ਲੀਨ ਹੋ ਚੁੱਕਾ ਹੈ, ਭਗਤੀਆਂ ਦਾ ਉਹ ਜਿਸ ਨੂੰ ਪ੍ਰਭੂ ਦੀ ਭਗਤੀ ਦਾ ਹੁਣ ਪ੍ਰੇਮ ਪੈ ਗਿਆ, ਉਹ ਪ੍ਰਮਾਤਮਾ ਦੀ ਬੰਦਗੀ ਕਰਨ ਵਾਲਾ ਭਗਉਤੀ, ਭਗਵੰਤ ਪ੍ਰਮਾਤਮਾ ਅਕਾਲ ਪੁਰਖ ਤੇ ਭਗਤ ਕਾ ਰੰਗ। ਕਹਿੰਦੇ ਹੁਣ ਉਹ ਪ੍ਰਮਾਤਮਾ ਦੀ ਬੰਦਗੀ ਕਰਨ ਵਾਲਾ ਜਿਹੜਾ ਹੁਣ ਪ੍ਰਮਾਤਮਾ ਦੀ ਬੰਦਗੀ ਵਿੱਚ ਹੀ, ਭਗਤੀ ਵਿੱਚ ਹੀ ਕਹਿੰਦੇ ਵੀ ਪ੍ਰਮਾਤਮਾ ਨਾਲ ਹੁਣ ਪ੍ਰੇਮ ਹੈ। ਕਈ ਬੰਦੇ ਆਪਾਂ ਕਹਿ ਦਿੰਦੇ ਆਂ ਵੀ ਮਨੁੱਖ ਸਵਾਲ ਕਰਦੇ ਆ ਵੀ ਤੁਸੀਂ ਅੰਮ੍ਰਿਤ ਵੇਲੇ ਕਿਵੇਂ ਉੱਠ ਖੜਦੇ ਆ ਜੀ, ਅੰਮ੍ਰਿਤ ਵੇਲੇ ਤਾਂ ਨੀਂਦ ਹੀ ਬਾਹਲੀ ਆਉਂਦੀ ਹੈ। ਭਾਈ ਜਦੋਂ ਪਰਮਾਤਮਾ ਦੀ ਬੰਦਗੀ ਕਰਦੇ ਕਰਦੇ ਬਾਣੀ ਪੜ੍ਹਦੇ ਚਾਅ ਪੈਦਾ ਹੋ ਜਾਂਦਾ ਹੈ ਅੰਦਰ ਨਾ, ਜਿਵੇਂ ਕੋਈ ਮਾੜਾ ਕੰਮ ਕਰਨ ਵਾਸਤੇ ਬੰਦਾ ਭੱਜ ਕੇ ਜਾਂਦਾ ਨਾ, ਇਵੇਂ ਜਿਵੇਂ ਭਗਤੀ ਕਰਨ ਵਾਲਿਆਂ ਅੰਦਰ ਵੀ ਪਰਮਾਤਮਾ ਦੀ ਬੰਦਗੀ ਦਾ ਚਾਅ ਪੈਦਾ ਹੋ ਜਾਂਦਾ ਹੈ। ਹੁਣ ਗੁਰੂ ਸਾਹਿਬ ਜੀ ਨੇ ਉਦਾਹਰਨਾਂ ਵੀ ਦਿੱਤੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਕਹਿੰਦੇ ਭੂਖੇ ਖਾਵਤ ਲਾਜ ਨਾ ਆਵੈ, ਤਿਉ ਹਰ ਜਨ ਹਰ ਗੁਣ ਗਾਵੈ। ਹੁਣ ਜਿਹੜਾ ਬੰਦਾ ਭੁੱਖਾ ਹੈ, ਭੁੱਖੇ ਬੰਦੇ ਨੂੰ ਕੋਈ ਸ਼ਰਮ ਹੁੰਦੀ ਖਾਣ ਦੀ? ਨਾ। ਤੇ ਗੁਰੂ ਜੀ ਕਹਿੰਦੇ ਸਾਚੇ ਨਾਮ ਕੀ ਲਾਗੈ ਭੂਖ। ਜਿਹੜੇ ਪ੍ਰਮਾਤਮਾ ਦੀ ਬੰਦਗੀ ਨਹੀਂ ਕਰਦੇ, ਪ੍ਰਮਾਤਮਾ ਨੂੰ ਨਹੀਂ ਬਾਣੀ ਪੜ੍ਹਦੇ, ਨਹੀਂ ਸਿਮਰਨ ਕਰਦੇ, ਉਹਨਾਂ ਅੰਦਰ ਭੁੱਖ ਹੈ ਨਹੀਂ, ਮਨ ਬਿਮਾਰ ਹੈ।
ਯਾਰੋ, ਜਿਨ੍ਹਾਂ ਨੂੰ ਅੰਦਰ ਪਰਮਾਤਮਾ ਦੀ ਬੰਦਗੀ ਦਾ ਚਾਅ ਹੀ ਨਹੀਂ ਨਾ, ਉਹ ਮਨ ਬਿਮਾਰ ਆ ਉਹਨਾਂ ਦੇ, ਚੇਤੇ ਰੱਖਿਓ ਜੀ। ਕਿਉਂਕਿ ਭੁੱਖ ਕਦੋਂ ਨਹੀਂ ਲੱਗਦੀ? ਜਦੋਂ ਬਿਮਾਰ ਹੁੰਦੇ ਆਪਾਂ। ਸਰੀਰ ਬਿਮਾਰ ਹੈ, ਸਰੀਰ ਨੂੰ ਭੁੱਖ ਲੱਗਣੋਂ ਹਟ ਜਾਂਦੀ ਹੈ। ਮਨ ਬਿਮਾਰ ਹੈ, ਪਰਮਾਤਮਾ ਦੀ ਬੰਦਗੀ ਦੀ ਭੁੱਖ ਲੱਗਣੋਂ ਹਟ ਜਾਂਦੀ ਬੰਦੇ ਨੂੰ। ਚੰਗੇ ਕਰਮ ਨਹੀਂ ਕਰਦਾ ਬੰਦਾ ਜ਼ਿੰਦਗੀ ਵਿੱਚ। ਸੋ ਗੁਰੂ ਜੀ ਕਹਿੰਦੇ, ਭੂਖੇ ਖਾਵਤ ਲਾਜ ਨਾ ਆਵੇ, ਤਿਉ ਹਰ ਜਨ ਹਰ ਗੁਣ ਗਾਵੇ। ਭੁੱਖੇ ਨੂੰ ਕਾਹਦੀ ਸ਼ਰਮ ਹੈ ਭਾਈ? ਸਾਡੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ, ਜਦੋਂ ਖੇਤ ਵਾਹੁੰਦੇ ਹਲ ਵੇਖਦੇ ਆ ਨਾ ਵੀ ਬਸ ਅੰਬ ਦਾ ਅਚਾਰ ਹੁੰਦਾ ਸੀਗਾ, ਗੰਢਾ ਜਿਹਾ ਹੱਥ ਤੇ ਭੰਨ ਲੈਣਾ, ਉਵੇਂ ਹੱਥ ਉੱਤੇ ਝਾੜ ਕੇ, ਕਿਹੜੇ ਪਾਣੀ ਹੁੰਦੇ ਸੀ ਉਦੋਂ ਜੀ ਨੇ, ਬਸ ਬਰਤਨ ਪੀਣ ਵਾਸਤੇ ਥੋੜ੍ਹਾ ਜਿਹਾ ਪਾਣੀ ਦੇ, ਅਜਾਈਂ ਨਹੀਂ ਜਾਣ ਦਿੰਦੇ ਸੀ ਬਜ਼ੁਰਗ। ਹੁਣ ਤਾਂ ਅਸੀਂ ਠੀਕ ਹੈ, ਬਸ ਮੋਟਰਾਂ ਦੇ ਬਟਨ ਲੱਗੇ ਹੈਗੇ, ਇਹ ਨਹੀਂ ਵੇਖਣਾ ਵੀ ਮੀਂਹ ਪਈ ਜਾਂਦਾ ਵੀ ਮੋਟਰ ਬੰਦ ਕਰ ਦਈਏ, ਮੁੱਧੀ ਜਾਂਦੀਆਂ ਮੋਟਰਾਂ ਖੇਤਾਂ ਦੇ ਵਿੱਚ। ਪਰ ਪਾਣੀ ਦੀ ਕੀਮਤ ਦਾ ਪਤਾ ਉਦੋਂ ਲੱਗਣਾ ਜਦੋਂ ਨਾ ਮਿਲਿਆ ਜੀ। ਪਾਣੀ ਦੀ ਕੀਮਤ ਦਾ ਪਤਾ ਉਦੋਂ ਲੱਗਦਾ ਹੁੰਦਾ ਹੈ ਵੀ ਪਾਣੀ ਦੀ ਕੀਮਤ ਕੀ ਚੀਜ਼ ਹੈ, ਕਿਉਂਕਿ ਬਾਣੀ 'ਚ ਲਿਖਿਆ, ਪਾਣੀ ਪਿਤਾ ਜਗਤ ਕਾ ਫਿਰ ਪਾਣੀ ਖਾਏ। ਪਾਣੀ ਜਗਤ ਦਾ ਪਿਤਾ ਵੀ ਹੈ ਤੇ ਪਾਣੀ ਖਤਮ ਵੀ ਕਰ ਦਿੰਦਾ ਹੈ। ਆ ਵੇਖਦੇ ਨਾ ਕਿਵੇਂ ਹੜ੍ਹ ਆਏ ਫਿਰਦੇ ਆ, ਸਭ ਕੁਝ ਫਨਾ ਵੀ ਕਰ ਦਿੰਦਾ ਹੈ, ਖਤਮ ਵੀ ਕਰ ਦਿੰਦਾ ਹੈ। ਇਹ ਜਗਤ ਦਾ ਪਿਤਾ ਵੀ ਹੈ, ਜਨਮ ਵੀ ਤੋਂ ਹੋਇਆ ਹੈ। ਸੋ ਗੁਰੂ ਜੀ ਕਹਿੰਦੇ, ਜਿਹੜੇ ਪ੍ਰਮਾਤਮਾ ਦੀ ਬੰਦਗੀ ਕਰਦੇ ਐ, ਭਗਤੀ ਕਰਦੇ ਐ ਭਾਈ, ਉਹ ਪ੍ਰੇਮ ਪ੍ਰੇਮ ਪ੍ਰਮਾਤਮਾ ਦੇ ਭਗਤ ਦੇ ਪ੍ਰੇਮ ਦੇ ਵਿੱਚ ਹੀ ਕਹਿੰਦੇ ਲੱਗੇ ਰਹਿੰਦੇ ਐ। ਉਹਨਾਂ ਨੂੰ ਫਿਰ ਕਿਸੇ ਦੀ ਕੋਈ ਆਣ ਵਿੱਚ ਨਹੀਂ ਜਿਉਂਦੇ ਰੱਬ ਦੇ ਪਿਆਰੇ, ਨਾ ਵੀ ਲੋਕ ਕੀ ਕਹਿਣਗੇ। ਕਈ ਬੰਦੇ ਪਤਾ ਕੀ ਹੈ, ਜੇ ਕੋਈ ਬੰਦਾ ਚਲੋ ਕੋਈ ਭੈੜੇ ਕਰਮ ਕਰਦਾ ਕਰਦਾ ਚੰਗੇ ਪਾਸੇ ਆ ਗਿਆ, ਵੀ ਮੰਨ ਲਓ ਕੋਈ ਮੰਦਰ ਮਸਜਿਦ ਗੁਰਦੁਆਰੇ ਜਾਣ ਲੱਗ ਗਿਆ, ਉਹ ਤੂੰ ਵੀ ਉੱਧਰ ਜਾਣ ਲੱਗ ਗਿਆ, ਲੈ ਉਹਨੂੰ ਐ ਜਿਵੇਂ ਅਚਰਜਤਾ ਦੇ ਨਾਲ ਪੁੱਛਦੇ ਆ ਲੋਕ, ਉਹ ਤੂੰ ਵੀ ਗੁਰਦੁਆਰੇ ਜਾਣ ਲੱਗ ਗਿਆ, ਵਾਹ ਵੀ ਵਾਹ। ਇੱਥੇ ਪਾਪੀਆਂ ਦਾ ਆਧਾਰ ਹੋਇਆ ਪਿਆਰੋ, ਵੱਡੇ ਵੱਡੇ ਜਿਹੜੇ ਪਾਪੀ ਸੀ, ਅਜਾ ਮੱਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ। ਕਿੰਨਾ ਵੱਡੇ ਪਾਪ ਕੀਤੇ ਸੀ ਜ਼ਿੰਦਗੀ ਦੇ ਵਿੱਚ, ਭੈੜੇ ਕਰਮ ਕੀਤੇ ਸੀ ਅਜਾਮਲ ਨੇ ਜੀ। ਗੁਰੂ ਜੀ ਕਹਿੰਦੇ ਜੇ ਉਹਦਾ ਨਿਸਤਾਰਾ ਹੋ ਸਕਦਾ ਹੈ, ਜੇ ਗਣਕਾ ਪਾਪਣ ਦਾ ਆਧਾਰ ਹੋ ਸਕਦਾ, ਤੇ ਮਣਾ ਤੇਰਾ ਕਿਉਂ ਨਹੀਂ ਹੋ ਸਕਦਾ ਫਿਰ? ਐਡੇ ਐਡੇ ਪਾਪੀਆਂ ਦਾ ਆਧਾਰ ਵੀ ਹੋ ਸਕਦਾ, ਤੇ ਤੂੰ ਕਿੰਨੇ ਕੁ ਐਡੇ ਕੁ ਭੈੜੇ ਕਰਮ ਕਰ ਲਏ। ਹਾਂ, ਗੱਲ ਇਹ ਹੈ ਵੀ ਮਾੜਾ ਕੰਮ ਤੋਬਾ ਕਰਦੇ ਮਨ ਜੀ ਪਿਆਰਿਓ। ਇਹ ਨਹੀਂ ਗੱਲ ਹੈਗੀ ਵੀ ਭੈੜਾ ਕਰਮ ਕਰਨ ਦੇ ਵਿੱਚ ਮੁੜ ਕੇ ਫੇਰ ਮਸਤ ਰਵੇਂ ਤੂੰ ਮਣਾ, ਵੀ ਅੱਜ ਕਰ ਲਿਆ ਫੇਰ ਮੁੜ ਕੇ ਤਾਂ ਭੈੜਾ ਕਰਮ ਕਰਕੇ ਗੁਰੂ ਕੋਲੇ ਫੇਰ ਕਹਿੰਦਾ ਮਹਾਰਾਜ ਮੈਨੂੰ ਹੁਣ ਮਾਫ ਕਰ ਦੇ, ਨਾ ਫੇਰ ਨਹੀਂ। ਹਾਂ, ਅੰਦਰੋਂ ਤੌਬਾ ਕਰ ਜੇ ਮਨ ਵੀ ਹੁਣ ਨਹੀਂ ਮਹਾਰਾਜ ਸੱਚੇ ਪਾਤਸ਼ਾਹ। ਬਹੁਤ ਮਨੁੱਖਾਂ ਨੇ ਕੀਤਾ ਵੀ ਪਿਆਰਿਓ, ਜਿਹੜੇ ਪੰਜ ਪੰਜ ਬੋਤਲਾਂ ਸ਼ਰਾਬਾਂ ਦੀਆਂ ਪੀਂਦੇ ਸੀ, ਉਹ ਵੀ ਚੰਗੇ ਪਾਸੇ ਆ ਗਏ ਜੀ।
ਗੁਰੂ ਜੀ ਕਹਿੰਦੇ ਸਗਲ ਤਿਆਗੈ ਦੁਸ਼ਟ ਕਾ ਸੰਗ। ਹੁਣ ਸਾਰੇ ਦੁਸ਼ਟਾਂ ਦਾ ਸੰਗ ਤਿਆਗ ਦਿੱਤਾ ਜੀ। ਦੁਸ਼ਟ ਜਿਹੜੇ ਸਾਡੇ ਸਰੀਰ ਨੂੰ, ਸਾਡੇ ਮਨ ਨੂੰ ਖੁਆਰ ਕਰਦੇ ਆ ਜੀ, ਕਿਉਂਕਿ ਮਨ ਦੀ ਸੰਗਤ ਵੀ ਹੁੰਦੀ ਹੈ ਪਿਆਰਿਓ, ਚੇਤੇ ਰੱਖਿਓ, ਮਨ ਦੀ ਸੰਗਤ ਵੀ ਹੁੰਦੀ ਹੈ। ਮਨ ਆਪਣੀ ਸੰਗਤ ਆਪ ਹੀ ਕਰਦਾ ਗਾ, ਆਪਦੇ ਵਿਚਾਰਾਂ ਦੀ ਵੀ ਸੰਗਤ ਕਰਦਾ ਮਨ। ਚੇਤੇ ਰੱਖਿਓ, ਜਿਹੜੇ ਮਨ ਦੇ ਵਿੱਚ ਵਿਚਾਰ ਪਏ ਆ ਨਾ, ਜਿਹੜੇ ਮਨ ਦੇ ਵਿੱਚ ਡੂੰਘਾ ਡੂੰਘੇ ਅੰਦਰ ਸੰਸਕਾਰ ਪਏ ਆ, ਆਪਣੇ ਮਨ ਦੇ ਵਿਚਾਰਾਂ ਦੀ ਵੀ ਸੰਗਤ ਕਰਦਾ, ਇਕੱਲੇ ਲੋਕਾਂ ਦੀ ਸੰਗਤ ਨਹੀਂ ਕਰਦਾ, ਇਹ ਮਨ ਆਪਣੇ ਹੀ ਵਿਚਾਰਾਂ ਦੀ ਸੰਗਤ ਕਰਦਾ ਗਾ। ਤੁਸੀਂ ਇਕੱਲੇ ਬੈਠੇ ਹੋ, ਅੰਦਰ ਕੋਈ ਬੁਰਾ ਖਿਆਲ ਉੱਠਿਆ ਮਨ ਦੇ ਵਿੱਚ, ਕੀ ਪਿਆਰਿਓ ਇਹ ਬੁਰੇ ਖਿਆਲ ਦੀ ਸੰਗਤ ਨਹੀਂ? ਸੰਗਤ ਹੈ। ਡਾਕਟਰ ਭਾਈ ਵੀਰ ਸਿੰਘ ਜੀ ਨੇ ਇੱਕ ਕਾਵਿ ਰਚਨਾ ਇਹਦੇ ਉੱਤੇ ਕੀਤੀ ਹੈ ਕਿ ਆਪਣੇ ਕਹਿੰਦੇ ਬੰਦਾ ਮਨ ਦੇ ਖਿਆਲਾਂ ਵਿੱਚ ਹੀ ਉਲਝਿਆ ਰਹਿੰਦਾ ਪਿਆਰਿਓ। ਆਪਦੇ ਮਨ ਦੇ ਖਿਆਲ ਹੀ ਇਹਨੂੰ ਬੰਦੇ ਨੂੰ ਡਰਾ ਦਿੰਦੇ ਐ, ਆਪਦੇ ਮਨ ਦੇ ਖਿਆਲ ਹੀ ਇਹਨੂੰ ਚੰਗਾ ਬਣਾ ਦਿੰਦੇ ਐ। ਡਰਾਉਂਦੇ ਵੀ ਐ, ਜਦੋਂ ਮਨ ਦੇ ਵਿੱਚ ਕੋਈ ਬੁਰੇ ਖਿਆਲ ਆ ਗਿਆ ਤੇ ਡਰਾਉਂਦਾ ਹੀ ਆ ਪਿਆਰੋ, ਹੋਰ ਕੀ ਕਰਦਾ ਗਾ ਉਹ, ਡਰ ਜਾਂਦਾ ਬੰਦਾ ਜੀ। ਸਰੋਹ ਵਿਚਾਰ ਸਗਲ ਤਿਆਗੈ ਦੁਸ਼ਟ ਕਾ ਸੰਗ। ਹੁਣ ਕਹਿੰਦੇ ਵੀ ਜਿਹੜੇ ਦੁਸ਼ਟ ਸੀਗੇ ਉਹ ਕਹਿੰਦੇ ਵੀ ਹੁਣ ਤਿਆਗ ਦਿੱਤਾ। ਹੁਣ ਮਨ ਤੇ ਬਿਨਸੈ ਸਗਲਾ ਭਰਮ, ਜਿਸ ਦੇ ਮਨ ਤੋਂ ਸਾਰਾ ਹੁਣ ਭਰਮ ਨਾਸ਼ ਹੋ ਗਿਆ। ਗੁਰੂ ਜੀ ਕਹਿੰਦੇ ਭਰਮ ਪਿਆਰਿਓ ਬਹੁਤ ਵੱਡੇ ਆ, ਮਨ ਦੇ ਵੀ ਭਰਮ ਆ ਸਾਨੂੰ। ਸਾਡੇ ਪਰਿਵਾਰਾਂ ਵਿੱਚ ਆਪਾਂ ਰਹਿਣ ਵਾਲੇ ਆ, ਸਾਨੂੰ ਐਂ ਲੱਗਦਾ ਹੁੰਦਾ ਫਲਾਨਾ ਰਿਸ਼ਤੇਦਾਰ ਐਂ ਮਦਦ ਕਰ ਦੂ ਸਾਡੀ, ਇਹ ਵੀ ਮਨ ਦਾ ਵਹਿਮ ਹੀ ਹੈ, ਭਰਮ ਹੀ ਹੈ ਇੱਕ ਤਰ੍ਹਾਂ ਦਾ। ਗੁਰੂ ਤਾਂ ਕਹਿੰਦਾ ਮਨਾ ਬਸ ਇੱਕ ਪ੍ਰਮਾਤਮਾ ਤੇ ਟੇਕ ਰੱਖ, ਇੱਕ ਅਕਾਲ ਪੁਰਖ ਜਿਹੜਾ ਕਿਸ ਨੂੰ ਦੇ ਕੇ ਪਛਤਾਉਂਦਾ ਨੀਗਾ, ਉਸ ਪ੍ਰਮਾਤਮਾ ਦੇ ਉੱਤੇ ਹੀ ਭਰੋਸਾ ਰੱਖ, ਜਿਹਨੇ ਤੈਨੂੰ ਜਿਣ ਤੂੰ ਮਨਾ ਜਿਣ ਤੂੰ ਸਾਜ ਸਵਾਰ ਸਿਗਾਰਿਆ, ਗਰਭ ਅਗਨ ਮੈਂ ਜਿਣੈ ਉਬਾਰਿਆ। ਜਿਹਨੇ ਤੈਨੂੰ ਐਡਾ ਸੋਹਣਾ ਸਰੀਰ ਦਿੱਤਾ, ਆ ਤੈਨੂੰ ਪਰਿਵਾਰ ਦਿੱਤਾ, ਤੈਨੂੰ ਕਿੰਨਾ ਕੁਝ ਦਿੱਤਾ ਮਨਾ ਮੇਰਿਆ, ਉਸ ਪਰਮਾਤਮਾ ਨੂੰ ਯਾਦ ਕਰਿਆ ਕਰ। ਬੰਦਿਆਂ ਤੇ ਕਾਹਦੀਆਂ ਟੇਕਾਂ ਰੱਖਣੀਆਂ ਬੰਦਾ। ਮਨ ਤੇ ਬਿਨਸੈ ਸਗਲਾ ਭਰਮ, ਹੁਣ ਸਾਰੇ ਭਰਮ ਦੂਰ ਹੋ ਗਏ ਜੀ। ਭਰਮ ਮਨ ਦੇ ਵਿੱਚ, ਕਿਉਂਕਿ ਬੰਦਾ ਜਦੋਂ ਭਰਮ ਪੈ ਜਾਂਦਾ ਨਾ ਪਿਆਰ, ਭਰਮ ਅਸਲ ਵਿੱਚ ਭਰਮ ਹੀ ਮਨੁੱਖ ਨੂੰ ਖੁਆਰ ਕਰਦਾ ਗਾ। ਭਰਮ, ਮੈਂ ਹੁਣ ਤੁਹਾਨੂੰ ਭਰਮ ਦੀ ਉਦਾਹਰਨ ਦੇ ਦਿਆਂ, ਭਰਮ ਕੀ ਹੁੰਦਾ ਗਾ। ਭਰਮ ਪੈ ਗਿਆ, ਮੰਨ ਲਓ ਵੀ ਹਨੇਰਾ ਗਾ ਤੇ ਹਨੇਰੇ ਦੇ ਵਿੱਚ ਪਈ ਹੈ ਰੱਸੀ ਕੰਧ ਦੇ ਨਾਲ, ਭਰਮ ਕਾਹਦਾ ਪੈ ਗਿਆ ਆਪਾਂ ਨੂੰ? ਸੱਪ ਦਾ। ਹੁਣ ਭਰਮ ਪੈ ਗਿਆ ਸੱਪ ਦਾ, ਪਰ ਹੈ ਨਹੀਂ, ਭਰਮ ਪੈ ਗਿਆ, ਹੈ ਨਹੀਂ, ਭਰਮ ਹੈ ਸਾਡਾ ਮਨ ਦੇ ਵਿੱਚ, ਤੇ ਦਿਲ ਐਂ ਧੱਕ ਧੱਕ ਵੱਜਣ ਲੱਗ ਗਿਆ, ਧੜਕਣ ਤੇਜ਼ ਹੋ ਗਈ, ਕਹਿੰਦਾ ਸੱਪ। ਤੇ ਜਦੋਂ ਜਾ ਕੇ ਉਹਨੂੰ ਹਿਲਾਇਆ, ਉਹ ਰੱਸੀ ਹੈ ਤਾਂ ਬਸ ਇਵੇਂ ਜਿਵੇਂ ਗੁਰੂ ਜੀ ਕਹਿੰਦੇ ਮਨਾ ਆ ਜਿਹੜੇ ਤੂੰ ਭੈੜੇ ਕਰਮ ਕਰਦਾ ਨਾ, ਮਾੜੇ ਕਰਮ ਕਰਦਾ, ਭੈੜੀਆਂ ਕਰਤੂਤਾਂ ਕਰਦਾ, ਇਹਨਾਂ ਦੀ ਪਰਛਾਈ ਬਣੀ ਪਈ ਹੈ, ਹੈ ਨਹੀਂ ਪਰਛਾਂ ਬਣ ਗਈ, ਛਾਈ ਬਣ ਗਈ। ਪਾਪ ਕਰ ਕਰਕੇ ਨਾ ਤੇਰੇ ਹੀ ਕੀਤੇ ਹੋਏ ਕੰਮ ਤੈਨੂੰ ਡਰਾਉਂਦੇ ਆ ਜੀ।
ਤੇਰੇ ਹੀ ਕੀਤੇ ਹੋਏ ਕੰਮ ਤੈਨੂੰ ਡਰਾਉਂਦੇ ਆ, ਗੁਰੂ ਜੀ ਕਹਿੰਦੇ ਹੁਣ ਚੇਤੇ ਰੱਖੀ, ਆਪਣੇ ਹੀ ਭੈੜੇ ਕਰਮ ਕੀਤੇ ਮਨੁੱਖ ਨੂੰ ਡਰਾਉਂਦੇ ਆ ਪਿਆਰਿਓ। ਹੈ ਨਹੀਂ ਕਿ ਭਰਮ ਪੈ ਗਿਆ ਬਸ, ਆਪ ਉਹ ਪਰਛਾਈ ਬਣ ਗਈ ਬਸ। ਜਦੋਂ ਵਹਿਮ ਚੱਕਿਆ ਗਿਆ, ਨੇੜੇ ਗਏ ਬਸ। ਇਵੇਂ ਜਿਵੇਂ ਸਾਡੇ ਮਨ ਦੇ ਭਰਮ ਹੈ ਪਿਆਰਿਓ, ਮਨ ਨੂੰ ਵੀ ਭਰਮ ਪੈ ਗਿਆ ਬਸ, ਭਰਮ ਪੈ ਗਿਆ ਵੀ ਮੇਰਾ ਕੋਈ ਪਰਿਵਾਰ ਮੇਰਾ ਗਾ, ਭਰਮ ਹੀ ਹੈ ਪਿਆਰੇ ਜੀ। ਨਾ, ਗੁਰੂ ਜੀ ਕਹਿੰਦੇ ਕਾਕੋ ਮਾਤ ਪਿਤਾ ਸੁਤ ਧੀਆ ਗ੍ਰਹਿ ਬਣਤਾ ਕਛ ਸੰਗ ਨਾ ਲੀਆ। ਕੁਛ ਨਹੀਂ ਬਣਾ ਤੇਰਾ, ਨਾ ਤੇਰੀ ਘਰ ਵਾਲੀ ਤੇਰੀ ਹੈ, ਨਾ ਤੇਰੇ ਬੱਚੇ ਤੇਰੇ ਹੈ, ਨਾ ਤੂੰ ਹੋਰ ਕੁਛ ਵੀ ਨਹੀਂ ਤੇਰਾ ਤਾਂ ਇੱਥੇ, ਆਹ ਤਨ ਵੀ ਨਹੀਂ ਤੇਰਾ। ਗੁਰੂ ਜੀ ਕਹਿੰਦੇ ਤੂੰ ਤਾਂ ਹੋਰ ਕਾਹਦਾ ਮਾਣ ਕਰਦਾ ਫਿਰਦਾ ਹੈ। ਜ਼ਮੀਨ ਜਾਇਦਾਦ ਬੈਂਕ ਬੈਲੈਂਸ ਉਹ ਤਾਂ ਹੋਣਾ ਹੀ ਕੀ ਹੈ ਤੇਰਾ, ਤੇਰਾ ਤਾਂ ਤਨ ਵੀ ਨਹੀਂ ਤੇਰਾ, ਇਹ ਵੀ ਬੇਗਾਨਾ ਹੈ। ਇਹ ਵੀ ਮੁੜ ਕੇ ਚਾਰ ਜਾਣੇ ਚੱਕ ਕੇ ਲੈ ਕੇ ਜਾਂਦੇ ਆ ਮੋਢਿਆਂ ਤੇ, ਇਹ ਵੀ ਤੁਰ ਤੁਰ ਕੇ ਜਾਂ ਤਾਂ ਭਾਈ ਕਹਿੰਦੇ ਮੈਂ ਤਾਂ ਸਿਵਿਆਂ ਜਾਣਾ, ਹੁਣ ਤੁਰ ਕੇ ਜਾਊਂਗਾ, ਫਿਰ ਤਾਂ ਫਿਰ ਤਾਂ ਮੰਨਣਗੇ ਵੀ ਤੇਰਾ ਤਨ ਹੈ, ਇਹ ਤੁਰ ਕੇ ਲੈ ਗਿਆ ਤੂੰ। ਨਾ, ਇਹ ਵੀ ਚਾਰ ਜਾਣੇ ਚੱਕਦੇ ਆ। ਨਾ ਤਾਂ ਮਨੁੱਖ ਨੂੰ ਪਿਆਰਿਓ ਆਪਣੇ ਜਨਮ ਦੀ ਸੋਝੀ ਹੈ, ਚੇਤੇ ਰੱਖਿਓ ਜੀ, ਤੇ ਨਾ ਮਨੁੱਖ ਨੂੰ ਆਪਣੇ ਮਰਨ ਦੀ ਸੋਝੀ ਹੈ। ਕੋਈ ਪਤਾ ਨਹੀਂ ਬੰਦੇ ਨੂੰ। ਤਾਂਹੀਓ ਗੁਰੂ ਸਾਹਿਬ ਜੀ ਨੇ ਕਿਹਾ ਵੀ ਕੇਤਿਆਂ ਕੇ ਬਾਪ ਕੇਤਿਆਂ ਕੇ ਬੇਟੇ, ਕੇਤੇ ਗੁਰ ਚੇਲੇ ਹੋਏ ਆਗੈ ਪਾਛੈ ਗਣਤ ਨਾ ਆਵੈ, ਕਿਆ ਜਾਤੀ ਕਿਆ ਹੁਣ ਹੋਏ। ਕੌਣ ਕਿਸੇ ਦਾ ਬਾਪ ਬਣ ਗਿਆ, ਪੁੱਤ ਮਰ ਕੇ ਪੁੱਤ ਬਣ ਗਿਆ, ਪਤਾ ਹੀ ਨਹੀਂ ਕਹਿੰਦੇ ਪਰਮਾਤਮਾ ਦੇ ਹੁਕਮ 'ਚ ਕੀ ਚੱਲੀ ਜਾਂਦਾ ਹੈ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਭਰਮ ਪੈ ਗਿਆ ਭਾਈ, ਭਰਮ ਦੇ ਵਿੱਚੋਂ ਨਿਕਲਣਾ ਬਾਹਰ। ਗੁਰੂ ਭਰਮ ਹੀ ਚੱਕਦਾ ਪਿਆ। ਗੁਰੂ ਅੰਦਰੋਂ ਗੁਰੂ ਦੇ ਗਿਆਨ ਦੁਆਰਾ ਭਰਮ ਹੀ ਚੱਕਦਾ ਗਾ। ਬੰਦੇ ਦਾ ਭਰਮ ਅਸਲ ਵਿੱਚ ਉਦੋਂ ਖਤਮ ਹੁੰਦਾ ਗਾ ਜਦੋਂ ਮਨੁੱਖ ਦੇ ਸਾਹਮਣੇ ਚੀਜ਼ਾਂ ਪ੍ਰਗਟ ਹੋ ਜਾਂਦੀਆਂ। ਬਹੁਤ ਮਨੁੱਖ ਅਖੀਰ ਤੇ ਟੁੱਟਦੇ ਆ, ਜਦੋਂ ਐ ਜਮਾਂ ਸਾਰੇ ਆਸਰੇ ਟੁੱਟ ਜਾਂਦੇ ਆ ਨਾ, ਕਹਿੰਦੇ ਹੁਣ ਤਾਂ ਯਾਰ ਮੇਰੇ ਬੱਚੇ ਵੀ ਮੈਨੂੰ ਬੁਲਾਉਣੋਂ ਹਟ ਗਏ। ਉਦੋਂ ਟੁੱਟਦਾ ਬੰਦਾ ਭਰਮ ਕਈ ਵਾਰ। ਕਈ ਕਈ ਵਾਰੀ ਤਾਂ ਐਂ ਲੱਗਦਾ ਹੁੰਦਾ ਮੇਰਾ ਪਰਿਵਾਰ, ਮੇਰੇ ਬੱਚੇ ਮੇਰੇ ਆ ਤਾਂ। ਨਹੀਂ ਨਹੀਂ ਨਹੀਂ, ਤੇਰੇ ਨਹੀਂ ਬੰਦਾ ਬਣੇ ਮੇਰਿਆ, ਇਹ ਤਾਂ ਤੇਰੇ ਵਿਵਹਾਰ ਨਾਲ ਜੁੜੇ ਵੇ ਆ। ਜਿੰਨਾ ਚਿਰ ਬਾਪੂ ਕਮਾਉਂਦਾ ਉਹ ਤਾਂ ਬਾਪੂ ਹੈ, ਤੇ ਜਦੋਂ ਬਾਪੂ ਬਹਿ ਗਿਆ ਮੰਜੇ ਤੇ ਕਹਿੰਦੇ ਕਿੱਥੋਂ ਰੋਡਾ ਲੱਗਿਆ, ਬਸ ਚੇਤੇ ਰੱਖੀ ਆ, ਇੰਨਾ ਕੁ ਪਿਆਰ ਹੈ। ਐਵੇਂ ਉਦੋਂ ਨਾਲ ਦੀ ਨਾਲ ਹੀ ਬੇਬੇ ਵਿਚਾਰੀ ਰੋਡੀ ਲੱਗ ਜਾਂਦੀ ਹੈ, ਬੇਬੇ ਕਿੱਥੋਂ ਰੋਡੀ ਲੱਗੀ, ਸਾਰੀਆਂ ਬੁੜੀਆਂ ਮਰ ਗਈਆਂ ਪਿੰਡ ਦੀਆਂ, ਇਹ ਪਤਾ ਨਹੀਂ ਕਿਉਂ ਨਹੀਂ ਮਰਦੀ। ਉਦੋਂ ਐਂ ਕਹਿਣ ਲੱਗ ਜਾਂਦੇ ਆ ਜੀ, ਅੰਦਰੋਂ ਕਹਿੰਦੇ ਹੁੰਦੇ ਆ। ਇੱਕ ਹੋਰ ਵੀ ਫੁਰਨਾ ਚੱਲਦਾ ਹੁੰਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾ ਦਰਜ ਕੀਤਾ ਜੀ ਅੰਦਰ। ਕਹਿੰਦੇ ਜਦੋਂ ਬੰਦੇ ਦਾ ਅੰਤਮ ਸਮਾਂ ਨੇੜੇ ਹੁੰਦਾ ਨਾ, ਅਖੀਰਲਾ ਸਮਾਂ, ਕਹਿੰਦੇ ਵੀ ਅੰਦਰ ਬੰਦੇ ਦੇ ਇਸ ਤਰ੍ਹਾਂ ਦੀ ਬਿਰਤੀ ਚੱਲਦੀ ਹੁੰਦੀ। ਗੁਰੂ ਸਾਹਿਬ ਜੀ ਕਹਿੰਦੇ ਕਿਹੜੀ ਬਿਰਤੀ ਚੱਲਦੀ ਹੁੰਦੀ ਹੈ ਵੀ ਬੰਦੇ ਦਾ ਕਹਿੰਦੇ ਸਰੀਰ ਹਜੇ ਵਿਹੜੇ 'ਚ ਪਿਆ, ਅੰਤਮ ਸਮਾਂ ਜਦੋਂ ਬੰਦਾ ਨੇੜੇ ਹੁੰਦਾ ਨਾ, ਕਈ ਵਾਰੀ ਆਪਾਂ ਵਿਹੜੇ ਦੇ ਵਿੱਚ, ਹੁਣ ਤਾਂ ਚਲੋ ਕੋਠੀਆਂ, ਪੁਰਾਣੇ ਸਮੇਂ ਦੇ ਵਿੱਚ ਵਿਹੜੇ ਦੇ ਵਿੱਚ ਨਾ ਬੰਦੇ ਨੂੰ ਬਾਹਰ ਕੱਢ ਲੈਂਦੇ ਸੀਗੇ, ਐਂ ਬਾਹਰ ਕੱਢ ਲੈਂਦੇ ਤੇ ਆਸੇ-ਪਾਸੇ ਜੇ ਬਹਿ ਜਾਂਦੇ ਹੋ ਕੇ।
ਕਹਿੰਦੇ ਗੁਰੂ ਸਾਹਿਬ ਜੀ ਕਹਿੰਦੇ ਨਾ ਵੀ ਬੰਦਿਆ ਚੇਤੇ ਰੱਖੀ ਵੀ ਤੇਰਾ ਤੇਰੇ ਨਾਲ ਪਿਆਰ ਇੰਨਾ ਕੀ ਹੈ। ਹੁਣ ਬਾਪੂ ਦੇ ਅੰਤਮ ਸਵਾਸ ਹੈ ਬਿਲਕੁਲ ਜਮਾ ਵੀ ਪਾਣੀ ਜਾਂ ਚਮਚਿਆਂ ਨਾਲ ਪਾਈ ਜਾਂਦੇ ਆ, ਪਰ ਕਹਿੰਦੇ ਲਾਦ ਦੇ ਅੰਦਰ ਪਤਾ ਕੀ ਚੱਲਦਾ ਹੁੰਦਾ ਹੈ, ਜਿਹੜੇ ਬੱਚੇ ਹੁੰਦੇ ਆ ਕਹਿੰਦੇ ਉਹਨਾਂ ਅੰਦਰ ਇਹ ਚੱਲੀ ਜਾਂਦਾ ਉਹਦੇ ਬਾਪੂ ਵਾਲੀ ਹੁਣ ਆਪਾਂ ਨੂੰ ਜ਼ਮੀਨ ਆ ਜਾਊਗੀ, ਆਹ ਚੱਲਦਾ ਹਿੱਸਾ ਆ ਜਾਊਗਾ, ਬੇਬੇ ਦਾ ਹਿੱਸਾ ਆ ਜਾਊਗਾ, ਬੇਬੇ ਦਾ ਸਿਉਣਾ ਪਿਆ ਉਹ ਮਿਲ ਜੂਗਾ ਆਪਾਂ ਨੂੰ, ਬਾਪੂ ਦਾ ਬੈਂਕ ਬੈਲੈਂਸ ਪਿਆ ਉਹ ਮਿਲ ਜੂ। ਆਹ ਚੱਲਦਾ ਗੁਰੂ ਜੀ ਕਹਿੰਦੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਪੰਕਤੀ ਹੈ ਜੀ, ਆਹ ਚੱਲਦਾ। ਕਹਿੰਦੇ ਵਿਹੜੇ 'ਚ ਪਏ ਦੇ ਬੰਦਿਆ, ਤੂੰ ਤਾਂ ਕਹਿੰਦਾ ਮੇਰੇ ਨਾਲ ਨਿਭਣ ਵਾਲੀ ਹੋਣੀ ਹੈ, ਤੂੰ ਤਾਂ ਹਜੇ ਵਿਹੜੇ 'ਚ ਪਿਆ, ਅੰਤਮ ਸਵਾਸ ਤੇਰੇ ਚੱਲਦੇ ਐ, ਉਦੋਂ ਤੇਰੇ ਗੁਰੂ ਜੀ ਕਹਿੰਦੇ ਲਾਦ ਦੇ ਅੰਦਰ ਆਹ ਫੁਰਨੇ ਚੱਲੀ ਜਾਂਦੇ, ਚੱਲਦੇ ਆ ਪਿਆਰੋ, ਚੇਤੇ ਰੱਖਿਓ, ਚੱਲਦੇ, ਇੰਨਾ ਕੁ ਪਿਆਰ ਹੈ ਬੰਦੇ ਦਾ, ਕਾਹਦਾ ਮਾਣ ਕਰਨਾ ਹੈ ਗੁਰੂ ਜੀ ਕਹਿੰਦੇ ਫਿਰ। ਸੋ ਗੁਰੂ ਜੀ ਕਹਿੰਦੇ ਮਨ ਤੇ ਬਿਨਸੈ ਸਗਲਾ ਭਰਮ ਕਰ ਪੂਜੈ ਸਗਲ ਪਾਰ ਬ੍ਰਹਮ। ਗੁਰੂ ਜੀ ਕਹਿੰਦੇ ਸਭ ਰੂਪ ਉਹ ਪਰਮਾਤਮਾ ਦੇ ਜਾਣ ਕੇ ਪੂਜਦਾ ਫਿਰ, ਕਰ ਪੂਜੈ ਸਗਲ ਪਾਰ ਬ੍ਰਹਮ, ਸਭ ਦੇ ਵਿੱਚੋਂ ਜੋਤ ਪਰਮਾਤਮਾ ਦੀ ਵੇਖਣ ਲੱਗ ਜਾਂਦਾ ਪਿਆ ਪਿਆਰ। ਸਾਧ ਸੰਗ ਪਾਪਾ ਮਲ ਖੋਵੈ, ਸਤ ਸੰਗਤ ਕਰਕੇ ਨਾ ਰੱਬ ਦੇ ਪਿਆਰਿਆਂ ਦੀ ਪਾਪਾਂ ਦੀ ਮੈਲ ਫਿਰ ਨਾਸ਼ ਹੋ ਜਾਂਦੀ ਹੈ। ਜਿਵੇਂ ਆਪਾਂ ਗੁਰੂ ਕੋਲੇ ਬੈਠੇ ਹਾਂ ਨਾ ਪਿਆਰੇ, ਹੁਣ ਇਹ ਗੁਰੂ ਦੀ ਸੰਗਤ ਜਿਹੜੀ ਏਡੀ ਮਹਾਨ ਹੈ ਵੀ ਗੁਰੂ ਜੀ ਕਹਿੰਦੇ ਭਾਈ ਸਤ ਸੰਗਤ ਦੇ ਵਿੱਚ ਬੈਠ ਕੇ ਪਾਪਾਂ ਦੀ ਜਿਹੜੀ ਮੈਲ, ਪਾਪ ਕੀ ਹੈ ਜੀ? ਕਮਾਏ ਹੋਏ ਕਰਮ, ਪਾਪ ਅੰਦਰ ਜਿਹੜੇ ਸੰਸਕਾਰ ਪਏ ਆ ਸਾਡੇ ਅੰਦਰ, ਵਾਰ-ਵਾਰ ਫੁਰਨਾ ਉੱਠਦਾ, ਕਦੇ ਕਿਸ ਤਰ੍ਹਾਂ ਦਾ ਕਦੇ ਕਿਸ ਤਰ੍ਹਾਂ ਦਾ। ਇਹਨੂੰ ਗੁਰੂ ਸਾਹਿਬ ਜੀ ਕਹਿੰਦੇ ਭਾਈ ਇਹ ਜਿਹੜੀ ਮੈਲ ਆ ਨਾ ਪਾਪਾਂ ਦੀ ਨਾਸ ਹੋ ਜਾਂਦੀ ਹੈ ਫਿਰ, ਪਾਪਾਂ ਦਾ ਬੀਜ ਵੀ ਨਾਸ ਹੋ ਜਾਂਦਾ ਕਹਿੰਦੇ ਪਰਮਾਤਮਾ ਦੀ ਬੰਦਗੀ ਕਰਨ ਦੇ ਨਾਲ। ਤਿਸ ਭਗਉਤੀ ਕੀ ਮਤ ਉਤਮ ਹੋਵੈ, ਉਸ ਬੰਦਗੀ ਕਰਨ ਵਾਲੇ ਦੀ ਕਹਿੰਦੇ ਬੁੱਧੀ ਫਿਰ ਉੱਤਮ ਹੋ ਜਾਂਦੀ ਪਿਆਰਿਓ, ਸ੍ਰੇਸ਼ਟ ਬਿਰਤੀ ਬਣ ਜਾਂਦੀ ਹੈ ਰੱਬ ਦਾ ਨਾਮ ਜਪਣ ਵਾਲੇ ਦੀ, ਉੱਚੀ ਬਿਰਤੀ ਬਣ ਜਾਂਦੀ ਹੈ। ਫਿਰ ਉਹ ਨੀਵੇਂ ਤਲ ਦੇ ਉੱਤੇ ਬੁੱਧੀ ਡਿੱਗਦੀ ਨਹੀਂ ਉਹਦੀ ਪਿਆਰਿਓ। ਸਾਡੇ ਤਾਂ ਮਾੜੇ ਮਾੜੇ ਕੰਮਾਂ ਦੇ ਵਿੱਚ ਨੀਵੇਂ ਤਲ ਦੇ ਵਿੱਚ ਬੁੱਧੀ ਡਿੱਗਦੀ ਹੈ ਨਾ ਪਿਆਰਿਓ, ਅੰਦਰ ਕਦੇ ਠੱਗੀ ਦਾ ਫੁਰਨਾ ਬਣ ਜਾਂਦਾ ਹੈ, ਕਦੇ ਹੱਥਾਂ ਨਾਲ ਚੋਰੀ ਕਰਨ ਦਾ ਫੁਰਨਾ ਵੀ ਬਣ ਜਾਂਦਾ ਹੈ। ਸਾਡੇ ਤਾਂ ਪੈਰ ਪੈਰ ਤੇ ਬਿਰਤੀ ਡਿੱਗਦੀ, ਪੈਰ ਪੈਰ ਤੇ। ਕਿਸੇ ਦੀ ਧੀ ਵੇਖ ਕੇ ਅੰਦਰ ਕਿਹੋ ਜਿਹਾ ਫੁਰਨਾ ਬਣ ਗਿਆ, ਡਿੱਗ ਪਈ ਸੁਰਤ ਬਸ ਨਾਲ ਦੀ ਨਾਲ ਹੀ। ਕਿਸੇ ਦਾ ਰੂਪ ਵੇਖ ਕੇ, ਕਿਸੇ ਦੀ ਕੋਠੀ ਵੇਖ ਕੇ ਕਹਿੰਦਾ ਹਾਂ ਕੋਠੀ, ਅੰਦਰ ਫੁਰਨਾ ਬਣ ਗਿਆ। ਕੋਠੀ ਵੇਖ ਕੇ ਡਿੱਗ ਪਿਆ ਕਿਸੇ ਦੀ, ਕਿਸੇ ਦੀ ਗੱਡੀ ਵੇਖ ਕੇ ਸੁਰਤ ਡਿੱਗ ਪਈ, ਕਹਿੰਦਾ ਹਾਂ ਇਹ ਕਿੱਥੋਂ ਲੈ ਆਇਆ ਗੱਡੀ ਬਈ, ਡਿੱਗ ਪਈ ਜੀ ਸੁਰਤ ਬਸ। ਸਾਡੀ ਸੁਰਤ ਤਾਂ ਇੱਥੇ ਤੱਕ ਹੀ ਖੜੀ ਹੈ ਨਾ, ਪਰ ਰੱਬ ਦੇ ਪਿਆਰਿਆਂ ਦੀ ਕਹਿੰਦੇ ਸੁਰਤ ਬਹੁਤ ਉੱਚੀ ਹੁੰਦੀ ਹੈ। ਉਹ ਕਿ ਪ੍ਰਮਾਤਮਾ ਨਾਲ ਹੀ ਜੁੜੇ ਹੁੰਦੇ, ਉਹਨਾਂ ਦੀ ਕਹਿੰਦੇ ਮੱਤ ਬੜੀ ਉੱਤਮ ਹੁੰਦੀ ਉਹਨਾਂ ਦੀ, ਫਿਰ ਬੜੀ ਉੱਚੀ ਮੱਤ ਹੁੰਦੀ ਹੈ। ਭਗਵੰਤ ਕੀ ਟਹਿਲ ਕਰੈ ਨਿਤ ਨੀਤ, ਕਹਿੰਦੇ ਵੀ ਪਰਮੇਸ਼ਰ ਦੀ ਨਿਤਾ ਪ੍ਰਤੀ ਫਿਰ ਸਾਰੀ ਭਗਵੰਤ ਕੀ ਟਹਿਲ ਕਰੈ ਨਿਤ ਨੀਤ, ਸੇਵਾ ਕਰਦੇ ਹੈ ਪਰਮਾਤਮਾ ਦੇ ਸੇਵਾ। ਹੁਣ ਪਰਮਾਤਮਾ ਦੀ ਸੇਵਾ ਕੀ ਹੈ ਜੀ? ਕਹਿੰਦੇ ਵੀ ਪਰਮਾਤਮਾ ਦੀ ਸੇਵਾ ਪਰਮਾਤਮਾ ਦੀ ਬੰਦਗੀ ਕਰਨਾ ਹੈ।
ਉਹਦੀ ਰਜ਼ਾ ਵਿੱਚ ਚੱਲਣਾ ਵੀ ਉਹਦੀ ਬੰਦਗੀ ਹੈ। ਉਹਦੀ ਰਜ਼ਾ ਜਿੱਥੇ ਰੱਖਿਆ ਮਾਲਕ ਨੇ। ਕਈ ਬੰਦੇ ਆਪਾਂ ਵੇਖੇ ਨਹੀਂ ਗੇ ਕਿਵੇਂ ਲਾਂਭੇ ਦੇਈ ਜਾਂਦੇ ਰਹਿੰਦੇ ਰੱਬ ਨੂੰ, ਰੱਬਾ ਤੂੰ ਆਹ ਨਹੀਂ ਦਿੱਤਾ ਮੈਨੂੰ, ਰੱਬਾ ਮੈਨੂੰ ਤੂੰ ਪੁੱਤ ਨਹੀਂ ਦਿੱਤਾ, ਰੱਬਾ ਮੈਨੂੰ ਤੂੰ ਆਹ ਨਹੀਂ ਦਿੱਤਾ, ਲਾਂਭੇ ਦੇਈ ਜਾਂਦੇ ਨਾ ਬੰਦਾ। ਕਹਿੰਦੇ ਉਹਦੀ ਰਜ਼ਾ ਵਿੱਚ ਚੱਲਣਾ ਵੀ ਪ੍ਰਮਾਤਮਾ ਦੀ ਬੰਦਗੀ। ਰੱਬ ਪ੍ਰਮਾਤਮਾ ਬੜਾ ਖੁਸ਼ ਹੁੰਦਾ ਉਸ ਮਨੁੱਖ ਉੱਤੇ ਜਿਹੜਾ ਉਹਦੀ ਰਜ਼ਾ ਵਿੱਚ ਚੱਲਦਾ ਹੈ। ਜੋ ਕੁਝ ਹੋ ਗਿਆ ਠੀਕ ਆ, ਬਸ ਜ਼ਿੰਦਗੀ ਵਿੱਚ ਚੱਲ ਰਿਹਾ ਜੋ ਕੁਝ ਉਹਦੇ ਹੁਕਮ ਵਿੱਚ ਚੱਲ ਰਿਹਾ ਜੀ, ਬਸ ਹੈ ਉਹਦੀ ਰਜ਼ਾ ਹੀ ਪ੍ਰਮਾਤਮਾ ਦੀ। ਮਨ ਤਨ ਅਰਪੈ ਬਿਸਨ ਪ੍ਰੀਤ, ਮਨ ਤਨ ਕਰਕੇ ਹੁਣ ਪ੍ਰਮਾਤਮਾ ਨੂੰ ਕਹਿੰਦੇ ਸਾਰਾ ਕੁਝ ਅਰਪਣ ਕਰ ਦਿੱਤਾ। ਹੁਣ ਮਨ ਤਨ ਅਰਪੈ ਬਿਸਨ ਪ੍ਰੀਤ, ਪ੍ਰਮਾਤਮਾ ਹਰੀ ਅਕਾਲ ਪੁਰਖ ਨਾਲ ਕਹਿੰਦੇ ਇੰਨੀ ਪ੍ਰੀਤ ਆ, ਹੁਣ ਸਭ ਕੁਝ ਹੀ ਅਰਪਣ ਕਰ ਦਿੱਤਾ, ਭੇਟਾ ਕਰ ਦਿੱਤਾ। ਅਰਪਣ ਕਰਨਾ ਬਸ ਪ੍ਰਮਾਤਮਾ ਨੂੰ ਅਰਪਣ ਕਰ ਦਿੱਤਾ ਆਪਣਾ ਆਪਾ ਜੀ। ਮਨ ਤਨ ਅਰਪੈ ਬਿਸਨ ਪ੍ਰੀਤ, ਹਰ ਕੇ ਚਰਨ ਹਿਰਦੈ ਵਸਾਵੈ। ਹਰੀ ਦੇ ਚਰਨ ਹੁਣ ਹਿਰਦੇ ਵਿੱਚ ਵਸਾਉਂਦਾ ਹੈ। ਹੁਣ ਪ੍ਰਮਾਤਮਾ ਦੇ ਚਰਨ ਪੈਰ, ਚਰਨ ਪੈਰਾਂ ਨੂੰ ਕਹਿੰਦੇ ਆ। ਹੁਣ ਪ੍ਰਮਾਤਮਾ ਦੇ ਚਰਨ ਕਿਹੜੇ ਆ ਜੀ? ਗੁਰੂ ਗ੍ਰੰਥ ਸਾਹਿਬ ਵਿੱਚ ਹੀ ਦਿੱਤੀ ਹੈ ਜੀ ਉਦਾਹਰਨ ਇਹ ਵੀ, ਹਿਰਦੈ ਚਰਨ ਸ਼ਬਦ ਸਤਿਗੁਰ ਕਉ ਨਾਨਕ ਬਾਂਧਿਓ। ਗੁਰੂ ਜੀ ਕਹਿੰਦੇ ਭਾਈ, ਕਹਿੰਦੇ ਵੀ ਜੇ ਪ੍ਰਮਾਤਮਾ ਦੇ ਚਰਨ ਕਿਹੜੇ ਆ? ਇਹ ਗੁਰੂ ਦਾ ਸ਼ਬਦ ਪ੍ਰਮਾਤਮਾ ਦੇ ਚਰਨ ਹੈ। ਇਹ ਸਾਇੰਸ ਵੀ ਇਹ ਗੱਲ ਮੰਨਦੀ ਆ ਵੀ ਸ਼ਬਦ ਤੋਂ ਹੀ ਸੰਸਾਰ ਦੀ ਉਤਪਤੀ ਹੋਈ ਹੈ। ਤਾਂ ਹੀ ਸਾਨੂੰ ਸ਼ਬਦ ਚੰਗਾ ਲੱਗਦਾ ਹੈ ਮਨ ਨੂੰ। ਜਦੋਂ ਸ਼ਬਦ ਦਾ ਗਾਇਨ ਹੁੰਦਾ ਨਾ ਤੇ ਮਨ ਸਮੋਹਿਤ ਹੋ ਜਾਂਦਾ ਸਾਡਾ, ਕਿਉਂਕਿ ਅਸੀਂ ਸ਼ਬਦ ਵਿੱਚੋਂ ਨਿਕਲੇ ਹੋਏ ਹਾਂ। ਆਹ ਸਰੀਰ ਆਹ ਸਭ ਕੁਝ ਨਾਦ ਤੋਂ ਪੈਦਾ ਹੋਇਆ, ਸਭ ਕੁਝ ਆਵਾਜ਼ ਤੋਂ ਪੈਦਾ ਹੋਇਆ। ਸਾਇੰਸ ਇਹ ਮੰਨਦੀ ਹੈ ਗੱਲ ਵੀ ਭਾਈ ਇੱਕ ਵੱਡਾ ਧਮਾਕਾ ਧਮਾਕਾ ਹੋਇਆ, ਫਿਰ ਸੰਸਾਰ ਦੀ ਉਤਪਤੀ ਹੋਈ, ਫਿਰ ਇੱਥੋਂ ਪੈਦਾ ਹੋਇਆ ਸਾਰਾ ਕੁਝ। ਪੱਥਰ ਬਣੇ ਐ, ਬਨਸਪਤੀ ਬਣੀ ਐ, ਫਿਰ ਪਹਾੜ ਬਣੇ, ਕੀ ਕੁਛ ਬਣਿਆ ਜੀ, ਫਿਰ ਸਭ ਕੁਝ ਪਾਣੀ ਬਣਿਆ, ਫਿਰ ਹਵਾ ਬਣੀ ਹੈ, ਆਕਾਸ਼ ਬਣਿਆ, ਸਭ ਕੁਝ ਅੱਗ ਬਣੀ ਹੈ, ਇੱਥੋਂ ਬਣਿਆ, ਫਿਰ ਆਵਾਜ਼ ਤੋਂ ਆਇਆ ਸਾਰਾ ਕੁਝ। ਸੋ ਗੁਰੂ ਜੀ ਕਹਿੰਦੇ ਹੁਣ ਪਰਮਾਤਮਾ ਰੱਬ ਦੇ ਪਿਆਰੇ ਨੇ ਮਨ ਤਨ ਆਪਣਾ ਅਰਪਣ ਕਰ ਦਿੱਤਾ। ਹਿਰਦੈ ਹਰ ਕੇ ਚਰਨ ਹਿਰਦੈ ਵਸਾਵੈ, ਪਰਮਾਤਮਾ ਦੇ ਗੁਰੂ ਦੇ ਸ਼ਬਦ ਨੂੰ ਆਪਦੇ ਮਨ ਵਿੱਚ ਵਸਾਉਂਦਾ। ਫਿਰ ਹੁਣ ਜੋ ਕੁਝ ਗੁਰੂ ਕਹਿੰਦਾ ਉਹਦੇ ਮੁਤਾਬਕ ਆਪਦੀ ਜ਼ਿੰਦਗੀ ਨੂੰ ਚਲਾਉਂਦਾ ਪਿਆਰਿਓ। ਨਾਨਕ ਐਸਾ ਭਗਉਤੀ ਭਗਵੰਤ ਕੋ ਪਾਵੈ। ਅਖੀਰ ਵਿੱਚ ਗੁਰੂ ਜੀ ਕਹਿੰਦੇ ਫਿਰ ਐਸਾ ਭਗਉਤੀ ਬੰਦਗੀ ਕਰਨ ਵਾਲਾ ਪਰਮਾਤਮਾ ਦਾ ਉਹ ਭਗਤ ਪਰਮਾਤਮਾ ਨੂੰ ਪਾ ਲੈਂਦਾ, ਆਪਣੇ ਵਿੱਚੋਂ ਹੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨ ਕਰ ਲੈਂਦਾ ਹੈ। ਸਾਨੂੰ ਕਿਉਂ ਨਹੀਂ ਦਰਸ਼ਨ ਹੁੰਦੇ ਪਿਆਰਿਓ? ਅਸੀਂ ਆਪਦੇ ਕੰਨੀ ਤਾਂ ਵੇਖਦੇ ਨਹੀਂ ਗੇ।
ਜੇ ਤਾਂ ਅਸੀਂ ਆਪਦੇ ਕੰਨੀ ਵੇਖ ਗਏ, ਫਿਰ ਤਾਂ ਸਾਨੂੰ ਪਰਮਾਤਮਾ ਦਿਸਣ ਲੱਗ ਜੇ। ਬੰਦਾ ਤਾਂ ਸਾਰੀ ਉਮਰ ਦੂਜਿਆਂ ਨੂੰ ਵੇਖਦੇ ਹੀ ਮਰ ਜਾਂਦਾ ਹੈ, ਤਾਂਹੀਓ ਫਿਰ ਉਹਨੂੰ ਪਰਮਾਤਮਾ ਦੇ ਦਰਸ਼ਨ ਨਹੀਂ ਹੁੰਦੇ। ਆਪਦੇ ਵਿੱਚੋਂ ਹੀ ਦਰਸ਼ਨ ਹੋਣੇ ਆ ਪਰਮਾਤਮਾ ਦੇ ਪਿਆਰਿਓ। ਸਮਾਂ ਬਹੁਤਾ ਨੀਗਾ ਬੰਦੇ ਦੇ ਕੋਲ। ਜੇ ਕੋਈ ਬੰਦਾ ਕਹੇ ਮੇਰੇ ਕੋਲ ਬਹੁਤ ਸਮਾਂ ਹੈ, ਗੁਰੂ ਸਾਹਿਬ ਸਾਹਿਬ ਜੀ ਬਾਣੀ ਵਿੱਚ ਹੀ ਕਹਿੰਦੇ ਕਹਿੰਦੇ ਦਿਨ ਤੇ ਪਹਿਰ, ਪਹਿਰ ਤੇ ਘੜੀਆਂ ਆਪ ਘਟੈ ਤਨ ਛੀਜੈ। ਦਿਨ ਹੋ ਜਾਂਦਾ, ਦਿਨ ਤੋਂ ਪਹਿਰ ਹੋ ਜਾਂਦੇ ਆ, ਪਹਿਰ ਤੋਂ ਘੜੀਆਂ ਹੋ ਜਾਂਦੀਆਂ, ਉਮਰ ਬੀਤਦੀ ਜਾਂਦੀ ਬੰਦਿਆ। ਦਿਨ ਚੜ੍ਹ ਜਾਂਦਾ ਹੈ, ਛਿਪ ਜਾਂਦਾ, ਦਿਨ ਚੜ੍ਹ ਜਾਂਦਾ ਹੈ, ਛਿਪ ਜਾਂਦਾ, ਸਮਾਂ ਕਿੰਨਾ ਕੰਮਣਾ ਮੇਰਿਆ। ਜਿਹੜੇ ਮਨੁੱਖ ਕਹਿੰਦੇ ਕਈ ਬੰਦੇ ਸਾਡੀ ਤਾਂ ਬਹੁਤ ਲੰਮੀ ਉਮਰ ਹੋ ਗਈ। ਕਿਹੜੀ ਲੰਮੀ ਉਮਰ ਹੋ ਗਈ ਬੰਦੇ ਤੇਰੀ? ਜਿਵੇਂ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਕਹਿੰਦੇ ਤੂੰ ਕੇ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜੱਗ ਮੈਂ ਆਇਆ। ਕਿਹੜਾ ਕਰਮ ਕੀਤਾ ਵੀ ਜਿਹੜਾ ਤੂੰ ਆਪਦੇ ਭਲਾ ਕਰ ਲਿਆ ਤੂੰ ਉਹਦੀ ਜ਼ਿੰਦਗੀ ਦੇ ਵਿੱਚ? ਤੂੰ ਤਾਂ ਮਾੜੀਆਂ ਕਰਤੂਤਾਂ ਕਰ ਕਰਕੇ ਸਮਾਂ ਦੀ ਆਪਦੀ ਜ਼ਿੰਦਗੀ ਬਰਬਾਦ ਕਰ ਲਈ, ਨਾਲੇ ਦੂਜਿਆਂ ਦੀ ਵੀ ਕਰਤੀ ਜ਼ਿੰਦਗੀ ਬਰਬਾਦ। ਹੁਣ ਜਿਹੜੇ ਬੰਦੇ ਸਾਰੀ ਉਮਰ ਸ਼ਰਾਬਾਂ ਪੀਂਦੇ ਮਰ ਜਾਂਦੇ ਆ ਪਿਆਰੋ, ਨਾਲੇ ਤਾਂ ਆਪਦੀ ਜ਼ਿੰਦਗੀ ਖੁਆਰ, ਨਾਲੇ ਆਪਣੇ ਪਰਿਵਾਰ ਦੀ ਜ਼ਿੰਦਗੀ ਵੀ ਬਰਬਾਦ ਕਰਕੇ ਜਾਂਦੇ ਆ, ਆਪਦੇ ਬੱਚਿਆਂ ਦਾ ਭਵਿੱਖ ਵੀ। ਕਈ ਬੰਦਿਆਂ ਨੂੰ ਲੱਗਦਾ ਹੁੰਦਾ ਨਾ ਹੁਣੀ ਸ਼ਰਾਬ, ਕਹਿੰਦਾ ਵੀ ਮੈਂ ਸ਼ਰਾਬ ਪੀਂਦਾ। ਨਹੀਂ ਨਹੀਂ, ਤੂੰ ਸ਼ਰਾਬ ਨਹੀਂ ਪੀਂਦਾ, ਸ਼ਰਾਬ ਤੈਨੂੰ ਪੀਂਦੀ ਹੈ ਬੰਦਿਆ। ਸ਼ਰਾਬ ਤੇਰੇ ਬੱਚਿਆਂ ਦਾ ਭਵਿੱਖ ਪੀਂਦੀ ਹੈ ਬੰਦਿਆ। ਉਹ ਜ਼ਮੀਨ ਕਿੰਨੀ ਪੀ ਗਈ, ਨਿੱਕੀ ਜਿਹੀ ਗਲਾਸੀ। ਉਹ ਕਿੰਨੇ ਏਕੜ ਜ਼ਮੀਨ ਪਈ ਹੈ ਏਡੀ ਕੁ ਗਲਾਸੀ ਦੇ ਵਿੱਚ, ਉਹ ਪਈ ਆ ਮਾਂਜੀ ਸਾਰੀ। ਪੰਜ ਪੰਜ ਸੌ ਕਿੱਲੇ ਵਾਲੇ ਦਿਹਾੜੀਆਂ ਕਰਦੇ ਫਿਰਦੇ ਪਿਆਰਿਓ। ਇਹ ਨਿੱਕੀ ਜਿਹੀ ਗਲਾਸੀ ਨਹੀਂ, ਗੁਰੂ ਜੀ ਕਹਿੰਦੇ ਬੱਚਿਆਂ ਦਾ ਭਵਿੱਖ ਤੇਰਾ, ਬੱਚਿਆਂ ਦੇ ਖੂਨ, ਬਸ ਸਾਰਾ ਕੁਝ ਲੈ ਕੇ ਨਿੱਕੀ ਜਿਹੀ ਗਲਾਸੀ ਡੁੱਬ ਜਾਂਦੀ ਹੈ। ਇਹ ਨਿੱਕੀ ਜਿਹੀ ਗਲਾਸੀ ਨਹੀਂ ਮਣਾ ਮੇਰਿਆ। ਸੋ ਸੁਚੇਤ ਹੋਣਾ ਪਿਆਰਿਓ, ਰੱਬ ਦੇ ਪਿਆਰਿਆਂ ਦੀ ਸੁਰਤ ਬਹੁਤ ਸੁਚੇਤ ਹੁੰਦੀ ਹੈ ਮਾੜੇ ਕੰਮਾਂ ਤੋਂ। ਅਸੀਂ ਸੁੱਤੇ ਪਈ ਮਾੜੀ ਜ਼ਿੰਦਗੀ 'ਚ ਕੰਮ ਮਾੜੇ ਕਰਦੇ ਫਿਰਦੇ ਰਹਿੰਦੇ ਜ਼ਿੰਦਗੀ ਵਿੱਚ। ਚੰਗੇ ਕਰਮ ਕਰੋ, ਭਲੇ ਦੇ ਕਰਮ ਕਰੀਏ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।